ਮੀਡੀਆ ਚੌਥਾ ਥੰਮ ਬਣ ਗਿਆ ਝੂਠ ਦਾ। ਸੋਨੂੰ ਦਿਖਾਉਨੇ ਆ ਕਿ ਚਾਹੀਦਾ ਤਾਂ ਇਹਨਾਂ ਨੂੰ ਸੱਚ ਦਾ ਥੰਮ ਬਣਨਾ ਸੀ, ਕਿਉਂਕਿ ਇਹਨਾਂ ਦੇ ਸੋਹਣੀਆਂ ਦਸਤਾਰਾਂ ਬੰਨੀਆਂ ਨੇ, ਦਾੜੇ ਪ੍ਰਕਾਸ਼ ਕੀਤੇ ਨੇ, ਪਰ ਇਹ ਚੌਥਾ ਥੰਮ ਝੂਠ ਦਾ ਬਣ ਗਿਆ। ਉਹ ਕਿਵੇਂ ਬਣਿਆ, ਤੁਹਾਨੂੰ ਦਿਖਾਉਨੇ ਆ। TV ਦੀ ਸਕਰੀਨ ਤੇ ਤੁਹਾਨੂੰ ਇੱਕ ਕਮੈਂਟ ਪੜ੍ਹਾ ਰਹੇ ਆ। ਇਹ ਕਮੈਂਟ ਨੂੰ ਧਿਆਨ ਨਾਲ ਪੜ੍ਹੋ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਜਦੋਂ ਤੁਸੀਂ ਕਮੈਂਟ ਨੂੰ ਪੜ੍ਹੋਗੇ। ਇਹ ਗੁਰੂ ਦਾ ਸਿੰਘ ਇਹ ਕਮੈਂਟ ਦੇ ਵਿੱਚ ਇਹ ਲਿਖਦਾ ਕਿ ਪੰਜਾਬ ਦੇ ਇੰਨੇ ਬੁਰੇ ਹਾਲਾਤ ਨੇ ਲੋਕਾਂ ਦੇ ਕਿ ਜਿੰਨੇ ਵੀ ਅੰਮ੍ਰਿਤ ਛਕ ਕੇ ਆਉਂਦੇ ਨੇ, ਜ਼ਿਆਦਾ ਕਰਕੇ ਲੋਕ ਨੇ ਜਿਹੜੇ ਉਹ ਤਿੰਨ ਮਹੀਨੇ ਦੇ ਅੰਦਰ ਅੰਦਰ ਹੀ ਸ੍ਰੀ ਸਾਹਿਬ ਲਾਹ ਕੇ ਰੱਖ ਦਿੰਦੇ ਨੇ, ਮੁੜ ਕੇ ਫੇਰ ਉਹੋ ਹੀ ਸਾਰੇ ਐਬ ਕਰਨ ਲੱਗ ਜਾਂਦੇ ਨੇ ਜਿਹੜੇ ਉਹ ਪਹਿਲਾਂ ਕਰਦੇ ਹੁੰਦੇ ਸੀ। ਉਹ ਕਮੈਂਟ ਦੇ ਵਿੱਚ ਲਿਖ ਰਿਹਾ, ਤੁਸੀਂ ਪੜ੍ਹ ਲਵੋ। ਉਹ ਸਿੰਘ ਕਹਿੰਦਾ ਕਮੈਂਟ ਰਾਹੀਂ ਕਿ ਜਿਹੜਾ ਅੰਮ੍ਰਿਤ ਕਹਿ ਕੇ ਛਕਾਇਆ ਜਾਂਦਾ, ਉਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਨਹੀਂ ਛਕਾਇਆ ਜਾਂਦਾ। ਤੁਸੀਂ ਦੇਖ ਲਓ TV ਦੀ ਸਕਰੀਨ ਤੇ, ਇਹ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ। ਇਹਦੇ ਨਾਲ ਤਿਆਰ ਕੀਤਾ ਜਾਂਦਾ ਅੰਮ੍ਰਿਤ ਕਹਿ ਕੇ ਅੰਮ੍ਰਿਤ ਕਿਹਾ ਜਾਂਦਾ ਉਸ ਨੂੰ, ਪਰ ਅੰਮ੍ਰਿਤ ਤਾਂ ਤਦ ਹੀ ਹੁੰਦਾ ਜੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਛਕਾਇਆ ਜਾਂਦਾ। ਸੋਨੂੰ ਖੰਡੇ ਦੇ ਦਰਸ਼ਨ ਕਰਾ ਰਹੇ ਆ, ਤੁਸੀਂ ਦੇਖ ਲਓ, ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡਾ। ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ ਇਸ ਖੰਡੇ ਦੇ, ਤੁਸੀਂ ਵੀ ਕਰ ਲਵੋ। ਜਿਹੜਾ ਥੱਲਿਓਂ ਚੌੜਾ ਉੱਤੋਂ ਚੌੜਾ, ਉਹ ਤਾਂ ਪਟਿਆਲੇ ਵਾਲੇ ਰਾਜਿਆਂ ਦਾ ਤੇ ਬ੍ਰਿਟਿਸ਼ ਹਕੂਮਤ ਦਾ ਡਿਜ਼ਾਈਨ ਕੀਤਾ ਲੋਗੋ ਆ। ਦੇਖ ਲਓ TV ਦੀ ਸਕਰੀਨ ਤੇ, ਇਹ ਬ੍ਰਿਟਿਸ਼ ਹਕੂਮਤ ਦਾ ਡਿਜ਼ਾਈਨ ਕੀਤਾ ਲੋਗੋ ਆ। ਉਹ ਸਮੇਂ ਦੀ ਜਿਹੜੀ ਪਟਿਆਲੇ ਵਾਲਿਆਂ ਦੀ ਫੌਜ ਹੁੰਦੀ ਸੀ, ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣ ਗਈ। ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਹੁੰਦਾ ਸੀ। ਅੱਜ ਉਹੀ ਬ੍ਰਿਟਿਸ਼ ਹਕੂਮਤ ਦੇ ਲੋਗੋ ਨੂੰ ਇਹ ਲੋਕ ਖੰਡਾ ਦੱਸਦੇ ਨੇ। ਕਿੱਡੀ ਘੋਰ ਬੇਅਦਬੀ ਕਰਦੇ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ। ਫਿਰ ਕੁਰਹਿਤੀਏ ਪੈਦਾ ਹੋਣਗੇ, ਜਿਨ੍ਹਾਂ ਨੇ ਚੋਲੇ ਪਾ ਲਏ ਨੇ ਉਹ ਊਂ ਕੁਰਹਿਤੀਏ ਨੇ, ਉਹ ਅੰਦਰਗਤੀ ਪਾਪ ਕਰਦੇ ਨੇ। ਜਿਨ੍ਹਾਂ ਨੇ ਤਾਰ ਤੇ ਉਹ ਤੁਹਾਨੂੰ ਪਤਾ ਹੀ ਆ। ਹੁਣ ਤੁਸੀਂ ਆਹ ਪੱਤਰਕਾਰਾਂ ਨੂੰ ਦੇਖੋ TV ਦੀ ਸਕਰੀਨ ਤੇ। ਸਭ ਤੋਂ ਪਹਿਲਾਂ ਤੁਹਾਨੂੰ ਵਿਚਾਲੇ ਬੈਠਾ ਸਹੋਤਾ ਸਤਕਾਰ ਕਮੇਟੀ ਵਾਲਾ, ਉਹਦੀ ਸਤਕਾਰ ਕਮੇਟੀ ਆ, ਤੇ ਦੂਜੇ ਪਾਸੇ ਨਾਲ ਹੀ ਬੀਬੀ ਆ ਜਿਹਦਾ ਇੱਕ ਖਾਲਸ TV ਆ। ਉਹ ਕਹਿੰਦੀ ਆ ਕਿ ਸਾਡਾ ਖਾਲਸ ਪਿਓਰ TV ਆ। ਪਿਓਰ ਦਾ ਮਤਲਬ ਸੱਚ। ਇਹ ਬੀਬੀ ਕਿੰਨਾ ਕੁ ਸੱਚ ਬੋਲਦੀ ਆ ਇਹ ਤੁਹਾਨੂੰ ਪਤਾ ਹੀ ਆ।
ਇਹ ਬੀਬੀ ਨੂੰ ਹੁਣ ਉਹ ਤੁਹਾਡੇ ਸਾਹਮਣੇ ਪੁੱਛ ਲੈਨੇ ਆ ਵੀ ਬੀਬਾ ਤੂੰ ਸੱਚ ਬੋਲ ਕੇ ਦਿਖਾ ਇੱਕ ਵਾਰੀ ਆ, ਇੱਕ ਵਾਰੀ ਸੱਚ ਬੋਲ ਕੇ ਦਿਖਾ, ਦੱਸ ਕਿ ਜਿਹੜਾ ਅੱਜ ਝੰਡਿਆਂ ਤੇ ਲਾਇਆ ਜਾਂਦਾ ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਲੱਗਦਾ ਇਹਨੇ ਵੀ ਅੰਮ੍ਰਿਤ ਕਹਿ ਕੇ ਛਕਾ ਦਿੱਤਾ ਇਹਨੂੰ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨਾਲ। ਜੇ ਗੁਰੂਆਂ ਦੇ ਖੰਡੇ ਵਰਗੇ ਖੰਡੇ ਨਾਲ ਅੰਮ੍ਰਿਤ ਛਕਿਆ ਹੁੰਦਾ ਤਾਂ ਇਹਨੇ ਬੋਲਣਾ ਸੀ, ਪਰ ਬੋਲੇ ਕਿੱਥੋਂ? ਕਿਉਂਕਿ ਕਰਹਿਤੀਏ ਪੈਦਾ ਕੀਤੇ ਜਾਂਦੇ ਨੇ। ਆ ਮੱਖੂ ਇਹ ਵੀ ਕਰਹਿਤੀ ਆ, ਆ ਸੀ ਫਾਈਵ ਵਾਲਾ ਇਹਦਾ ਤਾਂ ਪਤਾ ਹੀ ਆ ਸਭ ਨੂੰ, ਆ ਦੂਜਾ ਸੱਜਣ, ਇਹ ਸਾਰੇ ਬਹਿਰੂਪੀਏ ਨੇ, ਸਿੰਘਾਂ ਦੇ ਬਾਣੇ 'ਚ ਨੇ, ਪਰ ਹੈਗੇ ਕੌਣ? ਵਜ਼ੀਰ ਖਾਨ ਦੀ ਫੈਮਿਲੀ ਚੋਂ, ਵਜ਼ੀਰ ਖਾਨ ਦੇ ਪਰਿਵਾਰ ਵਿੱਚੋਂ, ਸਿੰਘਾਂ ਦੇ ਪਰਿਵਾਰ ਵਿੱਚੋਂ ਨਹੀਂ ਹੈਗੇ। ਜੇ ਸਿੰਘਾਂ ਦੇ ਪਰਿਵਾਰ ਵਿੱਚੋਂ ਹੁੰਦੇ ਤਾਂ ਬੋਲਦੇ। ਆ ਹੁਣ ਅੱਗੇ ਆ ਜਿਹੜਾ ਸਤਿਕਾਰ ਕਮੇਟੀ ਵਾਲਾ ਜਾਂ ਜਿੰਨਾ ਵੀ ਲਾਣਾ, ਜੇ ਇਹ ਗੁਰੂ ਦੇ ਸਿੰਘ ਕਹਾਉਂਦੇ ਨੇ, ਵੈਸੇ ਤਾਂ ਇਹਨਾਂ ਨੇ ਬੋਲਣਾ ਨਹੀਂ, ਸਾਨੂੰ ਇਹਨਾਂ ਤੇ ਕੋਈ ਵੀ ਉਮੀਦ ਨਹੀਂ, ਕਿਉਂਕਿ ਮੁਗਲ ਤਾਂ ਮੁਗਲ ਹੀ ਰਹਿੰਦੇ ਨੇ, ਕਦੇ ਨਹੀਂ ਬੋਲਦੇ ਹੁੰਦੇ। ਅੱਗੇ ਅਸੀਂ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਤੇ ਜੁੱਤੀਆਂ ਮਾਰ ਰਹੇ ਹਾਂ। ਆ ਸਤਿਕਾਰ ਕਮੇਟੀ ਜਿਸ ਨੇ ਬਣਾਈ ਆ, ਸਹੋਤੇ ਨੇ, ਇਹ ਬੋਲੇ, ਆ ਬਾਕੀ ਲਾਣਾ ਬੋਲੇ। ਆ ਦੇਖ ਲਓ ਗੁਰੂ ਦੀ ਇਹ ਸੰਗਤ ਤੇ ਅਗਲੀ ਵੀਡੀਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਜਿਨ੍ਹਾਂ ਦੇ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਅੱਜ ਦੇਖੋ ਉਹ ਕੀ ਕਰਤੂਤਾਂ ਕਰਦੇ ਨੇ। ਪੱਗਾਂ ਦੇ ਵਿੱਚ ਸਿਰ ਵਸਾ ਲਏ ਨੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ, ਕਿਉਂਕਿ ਪਟਿਆਲੇ ਵਾਲੇ ਕੰਜਰਾਂ ਦਾ ਜਿਹੜਾ ਬ੍ਰਿਟਿਸ਼ ਹਕੂਮਤ ਦਾ ਲੋਗੋ ਆ ਉਹਨੂੰ ਖੰਡਾ ਦੱਸ ਕੇ, ਆ ਤੁਸੀਂ ਦੇਖੋ ਝੰਡਿਆਂ ਦੇ ਉੱਤੇ ਲਾਇਆ ਹੋਇਆ ਲੋਗੋ, ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਇਹ ਸਾਡਾ ਖੰਡਾ ਕਿਵੇਂ ਹੋ ਸਕਦਾ ਵੀ? ਇਹਨੂੰ ਖੰਡੇ ਦਾ ਦਰਜਾ ਕਿਉਂ ਦਿੰਦੇ ਹੋ ਤੁਸੀਂ? ਘੋਰ ਬੇਅਦਬੀ ਨਹੀਂ ਕਰਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ? ਕੋਈ ਬੋਲੂ ਦੁਨੀਆ ਤੇ? ਕੋਈ ਬੋਲੂ? ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਪ੍ਰਧਾਨੋ, ਜੇ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਹਰ ਰੋਜ਼ ਘੋਰ ਬੇਅਦਬੀ ਕਰ ਸਕਦੇ ਹੋ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਖੰਡਾ ਦੱਸ ਕੇ, ਤਾਂ ਅੱਜ ਅਸੀਂ ਤੁਹਾਡੇ ਸਾਹਮਣੇ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਤੇ ਜੁੱਤੀਆਂ ਮਾਰ ਰਹੇ ਹਾਂ। ਜੁੱਤੀਆਂ ਦੇਖੋ, ਜੁੱਤੀਆਂ ਵੱਜਦੀਆਂ ਦੇਖੋ, ਜੁੱਤੀਆਂ ਵੱਜਦੀਆਂ। ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਓਏ?
ਜਿਹਨੂੰ ਤੁਸੀਂ ਖੰਡਾ ਦੱਸੀ ਜਾਂਦੇ ਹੋ, ਹਰ ਰੋਜ਼ ਘੋਰ ਬੇਅਦਬੀ ਕਰਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ। ਗੁਰੂ ਦੀ ਇਹ ਸੰਗਤ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ। ਇਹ ਖੰਡਾ ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰ ਲਓ, ਜੋ ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ ਉੱਨੀ ਸੌ ਤੀਹ ਤੋਂ ਪਹਿਲਾਂ। ਆਹ ਦੇਖੋ, ਤੁਸੀਂ ਫੋਟੋਆਂ 'ਚ ਦੇਖ ਸਕਦੇ ਹੋ, ਸੋਨੇ ਵਿੱਚ ਵੀ ਤਸਵੀਰ ਬਣੀ ਆ, ਉਹ ਵੀ ਦੇਖ ਸਕਦੇ ਹੋ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸਾਡਾ ਨਿਸ਼ਾਨ ਸਾਹਿਬ ਸੀ, ਸਾਡੇ ਗੁਰੂਆਂ ਦਾ ਬਖਸ਼ਿਆ ਹੋਇਆ, ਦਿੱਤਾ ਹੋਇਆ। ਇਹ ਤਾਰ ਦਿੱਤਾ ਅੰਗਰੇਜ਼ਾਂ ਨੇ ਉੱਨੀ ਸੌ ਤੀਹ 'ਚ, ਅੱਜ ਤੱਕਰ ਨਹੀਂ ਚੜਾਇਆ ਗਿਆ। ਹੁਣ ਜੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕੋਈ ਇਤਿਹਾਸਕਾਰ ਕਹਿੰਦਾ ਜਾਂ ਕੋਈ ਕੀਰਤਨ ਕਰਨ ਵਾਲਾ ਕਹਿੰਦਾ ਜਾਂ ਕੋਈ ਪਾਠੀ ਸਿੰਘ ਕਹਿੰਦਾ ਕਿ ਅਸੀਂ ਨਿਸ਼ਾਨ ਸਾਹਿਬ ਦੀ ਗੱਲ ਕਰਨੀ ਆ, ਅਸੀਂ ਗੁਰੂਆਂ ਦੇ ਖੰਡੇ ਦੀ ਗੱਲ ਕਰਨੀ ਆ, ਤਾਂ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਪਤਾ ਕੀ ਕਹਿੰਦੇ ਨੇ? ਚੋਰ ਲਟੇਰੇ, ਇਹ ਚੋਰ ਲਟੇਰੇ ਇਹ ਬੋਲਦੇ ਨੇ ਕਿ ਨਾ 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 ਨਾ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰਨੀ ਸਟੇਜ ਤੋਂ, ਲੋਕਾਂ ਨੂੰ ਪਤਾ ਲੱਗ ਜੂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨੀ, ਲੋਕਾਂ ਨੂੰ ਪਤਾ ਲੱਗ ਜੂ। ਓਏ ਹਰਾਮ ਖੋਰੋ, ਓਏ ਹਰਾਮ ਖੋਰੋ ਪਾਪੀਓ, ਤੁਹਾਡਾ ਸਤਿਆਨਾਸ਼ ਹੋ ਜੇ, ਤੁਹਾਡਾ ਸਭ ਕੁਝ ਖਤਮ ਹੋ ਜੇ ਪਾਪੀਓ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨ ਦੇਵੋਗੇ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰਨ ਦੇਵੋਗੇ, ਇਤਿਹਾਸਕਾਰਾਂ ਨੂੰ, ਪਾਠੀਆਂ ਨੂੰ, ਕੀਰਤਨੀ ਜੱਥਿਆਂ ਨੂੰ, ਢਾਡੀਆਂ ਨੂੰ ਰੋਕੋਗੇ? ਤੁਸੀਂ ਆਪਣਾ ਬਿਜ਼ਨਸ ਬਣਾ ਲਿਆ, ਤੁਸੀਂ ਗੁਰੂ ਦੀ ਗੋਲਕ ਰੱਖੀ ਆ, ਚੜਾਵਾ ਖਾਂਦੇ ਹੋ, ਤੁਹਾਡੇ ਗੰਦੇ ਪੈ ਜਾਣ, ਤੁਹਾਡੇ ਸੁੰਡ ਚੱਲ ਜਾਣ, ਤੁਸੀਂ ਅੱਜ ਗੁਰੂਆਂ ਦੇ ਖੰਡੇ ਦੀ ਗੱਲ ਨਹੀਂ ਕਰਨ ਦਿੰਦੇ, ਤੁਸੀਂ ਅੱਜ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਨਹੀਂ ਗੱਲ ਕਰਨ ਦਿੰਦੇ। ਤੁਹਾਡਾ ਬੇੜਾ ਬਹਿ ਜੇ, ਤੁਹਾਡਾ ਤੁਹਾਡਾ ਹੋ ਜੇ ਸਤਿਆਨਾਸ਼। ਤੁਸੀਂ ਤਾਂ ਮੁਗਲਾਂ ਤੋਂ ਵੀ ਮਾੜੇ ਨਿਕਲੇ, ਪੱਗਾਂ 'ਚ ਤੁਸੀਂ ਸਿਰ ਵਸਾ ਲਏ ਨੇ, ਤੁਹਾਡੇ ਨਾਂ ਦੇ ਮਗਰ ਸਿੰਘ ਲੱਗਿਆ ਹੋਇਆ, ਖਾਲਸਾ ਲੱਗਿਆ ਹੋਇਆ, ਗੰਦੀਆਂ ਤੁਸੀਂ ਕਰਤੂਤਾਂ ਕਰਦੇ ਹੋ। ਤੁਸੀਂ ਮੁਗਲਾਂ ਤੋਂ ਕਿੰਨੇ ਜ਼ਿਆਦਾ ਉੱਤੇ ਦੇ ਪਾਪੀ ਹੋ, ਜੋ ਤੁਸੀਂ ਅੱਜ ਇਤਿਹਾਸ ਨੂੰ ਬਰਬਾਦ ਕਰਦੇ ਹੋ। ਆਹ ਤੁਹਾਡੇ ਸਾਹਮਣੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਏ ਨੇ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਏ ਨੇ। ਜਿਹੜਾ ਕੰਜਰਾਂ ਦਾ ਝੰਡਾ ਅੱਜ ਗੁਰਦੁਆਰਿਆਂ 'ਚ ਚੜ੍ਹਾਇਆ ਹੋਇਆ, ਤੁਸੀਂ ਉਹ ਤੇ ਜੁੱਤੀਆਂ ਮਾਰ ਰਹੇ ਆ, ਜੁੱਤੀਆਂ ਜੁੱਤੀਆਂ ਮਾਰ ਰਹੇ ਆ, ਜੁੱਤੀਆਂ। ਦੇਖੋ ਤੁਹਾਡੀ ਅੱਖਾਂ ਦੇ ਸਾਹਮਣੇ ਜੁੱਤੀਆਂ ਮਾਰ ਰਹੇ ਆ। ਪਾਪੀਓ, ਤੁਸੀਂ ਹਰ ਰੋਜ਼ ਗੁਰੂਆਂ ਦੇ ਖੰਡੇ ਦੀ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ। ਅੱਜ ਤੁਹਾਡੇ ਸਾਹਮਣੇ ਤੁਹਾਡੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਤੇ ਜੁੱਤੀਆਂ ਵੱਜ ਰਹੀਆਂ ਨੇ। ਬੋਲੂ ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ, ਬੋਲੂ ਕੋਈ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਜਿਹੜੀਆਂ ਕਹਿੰਦੀਆਂ ਨੇ ਢਾਡੀਆਂ, ਰਾਗੀਆਂ, ਕੀਰਤਨੀ ਜੱਥਿਆਂ ਨੂੰ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨ ਦੇਣੀ, ਖੰਡੇ ਦੀ ਗੱਲ ਨਹੀਂ ਕਰਨ ਦੇਣੀ। ਬੋਲੋਗੇ ਤੁਸੀਂ? ਮਰ ਮੁੱਕ ਗਏ ਹੋ, ਮਰ ਮੁੱਕ ਗਏ ਹੋ, ਮਰ ਮੁੱਕ ਗਏ ਹੋ। ਤੁਹਾਡੇ ਜੁੱਤੀਆਂ ਪੈਣਗੀਆਂ, ਮਰਿਆਂ ਤੇ ਵੀ ਪੈਣਗੀਆਂ, ਜਿਉਂਦਿਆਂ ਤੇ ਵੀ ਪੈਂਦੀਆਂ ਨੇ, ਕਿਉਂਕਿ ਇਹ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ ਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਨੂੰ ਤਾਰ ਕੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾਏ ਸੀ ਗੁਰਦੁਆਰਿਆਂ ਦੇ ਵਿੱਚ। ਪਰ ਯਾਦ ਰੱਖਿਓ, ਸੱਚ ਕਦੇ ਖਤਮ ਨਹੀਂ ਹੁੰਦਾ। ਇੱਕ ਦਿਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਝੂਲਿਆ ਕਰਨਗੇ। ਉਹ ਦਿਨ ਦੂਰ ਨਹੀਂ ਜਦ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਸੰਗਤਾਂ ਅੰਮ੍ਰਿਤ ਛਕਾਇਆ ਕਰਨਗੀਆਂ। ਉਹ ਦਿਨ ਦੂਰ ਨਹੀਂ ਜਦ ਦਸੀਆਂ ਹੋਈਆਂ ਰਹਿਤਾਂ, ਗੁਰੂਆਂ ਦੇ ਰਹਿਤਾਂ ਦੱਸੀਆਂ ਜਾਣਗੀਆਂ, ਕੁਰਹਿਤਾਂ ਬੰਦ ਹੋ ਜਾਣਗੀਆਂ। ਉਹ ਦਿਨ ਦੂਰ ਨਹੀਂ ਹੈਗਾ। ਸੱਚ ਕਦੇ ਖਤਮ ਨਹੀਂ ਹੁੰਦਾ। ਜੇ ਖਤਮ ਹੋਣਾ ਤਾਂ ਤੁਹਾਡੇ ਵਰਗੇ ਪਾਪੀਆਂ ਲਟੇਰਿਆਂ ਨੇ, ਗੋਲਕ ਚੋਰਾਂ ਨੇ ਖਤਮ ਹੋਣਾ। ਤੁਸੀਂ ਖਤਮ ਹੋਣਾ, ਸੱਚ ਨੇ ਖਤਮ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।